ਹਾਂਜੀ, ਇੱਕ ਰਾਜਾ ਹੁੰਦਾ ਗਾ ਤੇ ਜਿਹੜਾ ਉਹਦਾ ਰਾਜ ਹੁੰਦਾ ਉਹ ਬਹੁਤ ਜ਼ਿਆਦਾ ਦੂਰ ਤੱਕ ਫੈਲਿਆ ਹੁੰਦਾ ਗਾ, ਬਹੁਤ ਵੱਡਾ ਮੰਨ ਲਓ ਵੀ ਰਾਜ ਹੁੰਦਾ ਗਾ ਉਹਦਾ। ਤੇ ਜਿਹੜੀ ਉਹਦੀ ਲੜਕੀ ਹੁੰਦੀ ਹੈਗੀ ਹੈ ਨਾ, ਤੇ rajkumari ਹੁੰਦੀ ਹੈਗੀ, ਉਹ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈਗੀ। ਤੇ ਰਾਜਾ ਕੀ ਸੋਚਦਾ ਵੀ ਉਹ ਆਪਦੀ ਲੜਕੀ ਵਾਸਤੇ ਵੀ ਉਹ ਕਹਿੰਦਾ ਵੀ ਆਪਾਂ ਕੋਈ ਵਧੀਆ ਤਾਕਤਵਰ ਹੋਵੇ ਜਿਹੜਾ ਹੈ ਨਾ ਵੀ ਇਨਸਾਨ, ਵੀ ਆਪਾਂ ਉਹਦੇ ਨਾਲ ਵਿਆਹ ਕਰਾਂਗੇ, ਤਕੜਾ ਹੋਵੇ ਕੋਈ ਹੈ ਨਾ ਲੜਕਾ ਜਿਹੜਾ, ਵੀ ਉਹਦੇ ਨਾਲ ਵਿਆਹ ਕਰਾਂਗੇ। ਤੇ ਉਹ ਕੀ ਸੋਚਦਾ, ਉਹ ਪਹਿਲਾਂ ਤਾਂ ਆਪਦੇ ਦਰਬਾਰੀਆਂ ਨਾਲ ਤੇ ਆਪਦੇ ਵਜ਼ੀਰ ਨਾਲ ਸਲਾਹ ਕਰਦਾ ਗਾ ਵੀ ਜਿਹੜਾ ਮੰਨ ਲਓ ਵੀ ਆਪਾਂ ਐਂ ਕਰਕੇ ਆਪਣੀ rajkumari ਦਾ ਵਿਆਹ ਕਰਨਾ ਗਾ, ਤੇ ਵੀ ਉਹ ਲੜਕਾ ਪੂਰਾ ਤਕੜਾ ਹੋਣਾ ਚਾਹੀਦਾ, ਤਾਕਤਵਰ ਹੋਣਾ ਚਾਹੀਦਾ ਗਾ। ਤੇ ਉਹਨੂੰ ਵਜ਼ੀਰ ਸਲਾਹ ਦੇ ਦਿੰਦਾ ਗਾ ਵੀ ਆਪਾਂ ਐਂ ਕਰੋ ਵੀ ਤੁਸੀਂ ਕੋਈ ਸ਼ਰਤ ਰੱਖ ਦਿਓ ਜੀ, ਵੀ ਉੱਥੇ ਵੀ ਬਹੁਤ ਤਾਕਤਵਰ ਇਨਸਾਨ ਆਉਣ, ਵੀ ਵੱਧ ਤੋਂ ਵੱਧ ਬੰਦੇ ਆਉਣ ਹੈ ਨਾ, ਤਕੜੇ ਤੋਂ ਤਕੜੇ। ਤੇ ਰਾਜਾ ਕੀ ਕਹਿੰਦਾ ਗਾ, ਰਾਜਾ ਕਹਿੰਦਾ ਗਾ ਵੀ ਤੁਸੀਂ ਐਂ ਕਰੋ ਵੀ ਇੱਕ ਸਰੋਵਰ ਜਿਵੇਂ ਕੋਈ ਤਲਾਬ ਹੈਗਾ, ਉਹਦੇ 'ਚ ਕਹਿੰਦਾ ਵੀ ਐਂ ਸ਼ਰਤ ਰੱਖੋ ਵੀ ਜਿਹੜਾ ਸਾਰੀ ਰਾਤ, ਸਿਆਲ ਦਾ ਮਹੀਨਾ ਹੁੰਦਾ ਗਾ, ਤੇ ਵੀ ਜਿਹੜਾ ਸਿਆਲ ਦੇ ਮਹੀਨੇ 'ਚ ਖੜਾ ਰਹੂਗਾ ਸਰੋਵਰ ਦੇ ਵਿੱਚ, ਤੇ ਵੀ ਮੈਂ ਆਪਦੀ rajkumari ਦਾ ਵਿਆਹ ਵੀ ਉਹਦੇ ਨਾਲ ਕਰ ਦੂੰਗਾ, ਆਪਦੀ ਲੜਕੀ ਦਾ ਵਿਆਹ। ਤੇ ਕੀ ਕਰਦੇ ਹੈਗੇ, ਸਿਪਾਹੀਆਂ ਨੂੰ ਕਹਿ ਦਿੱਤਾ ਜਾਂਦਾ ਗਾ, ਉਹ ਚਾਰੇ ਪਾਸੇ ਜਾ ਕੇ ਦੂਰ ਦੂਰ ਆਪਦੇ ਸ਼ਹਿਰਾਂ 'ਚ ਸਾਰਿਆਂ 'ਚ ਜਾ ਕੇ ਕਹਿ ਦਿੰਦੇ ਹੈਗੇ ਵੀ ਰਾਜੇ ਨੇ ਇਹ ਸ਼ਰਤ ਰੱਖੀ ਹੈਗੀ ਤੇ ਵੀ ਮੈਂ ਆਪਦੀ ਲੜਕੀ ਦਾ ਵਿਆਹ ਕਰੂੰਗਾ ਉਹਦੇ ਨਾਲ ਜਿਹੜਾ ਬੰਦਾ ਵੀ ਸਿਆਲ ਦੀ ਰੁੱਤ 'ਚ ਇੱਕ ਸਰੋਵਰ ਦੇ ਵਿੱਚ ਖੜਾ ਰਹੂਗਾ ਸਾਰੀ ਰਾਤ। ਤੇ ਪਰ ਵੀ ਉਹਦੇ ਨਾਲ ਨਾਲ ਰਾਜੇ ਨੇ ਇਹ ਵੀ ਸ਼ਰਤ ਰੱਖੀ ਹੈ ਵੀ ਜਿਹੜੇ ਤੋਂ ਨਾ ਖੜਿਆ ਗਿਆ ਤਾਂ ਵੀ ਉਹਨੂੰ ਫਾਂਸੀ ਦੇ ਦਿੱਤੀ ਜਾਊਗੀ। ਤੇ ਇਕੱਠ ਹੁੰਦਾ ਗਾ, ਇੱਕ ਤਰੀਕ ਰੱਖ ਦਿੱਤੀ ਜਾਂਦੀ ਆ, ਉਸ ਦਿਨ ਜਦੋਂ ਇਕੱਠ ਹੁੰਦਾ ਤੇ ਸਾਰੇ ਟਰਾਈ ਕਰਦੇ ਹੈਗੇ, ਖੜ੍ਹ ਖੜ੍ਹ ਕੇ ਦੇਖਦੇ ਹੈਗੇ ਹੈ ਨਾ। ਤੇ ਬਹੁਤ ਸਾਰੇ ਲੋਕ ਆਉਂਦੇ ਆ, ਬਹੁਤ ਤਾਕਤਵਰ ਇਨਸਾਨ ਆਉਂਦੇ ਹੈਗੇ, ਉੱਥੇ ਖੜ੍ਹ ਖੜ੍ਹ ਕੇ ਦੇਖਦੇ ਆ, ਪਰ ਖੜਿਆ ਨਹੀਂ ਜਾਂਦਾ ਕਿਸੇ ਤੋਂ ਵੀ। ਤੇ ਜਿਹੜੇ ਬੰਦਿਆਂ ਤੋਂ ਖੜਿਆ ਨਹੀਂ ਜਾਂਦਾ, ਉਹ ਰਾਜੇ ਨੇ ਜਿਵੇਂ ਸ਼ਰਤ ਰੱਖੀ ਸੀ ਵੀ ਜਿਹੜੇ ਤੋਂ ਨਾ ਖੜਿਆ ਗਿਆ ਤਾਂ ਉਹਨੂੰ ਫਾਂਸੀ ਦਿੱਤੀ ਜਾਊਗੀ, ਤਾਂ ਰਾਜਾ ਉਹਨਾਂ ਨੂੰ ਫਾਂਸੀ ਦੇ ਦਿੰਦਾ ਗਾ ਜਿਹੜੇ ਬੰਦਿਆਂ ਤੋਂ ਖੜਿਆ ਨਹੀਂ ਜਾਂਦਾ ਗਾ। ਤੇ ਹੁੰਦਾ ਕੀ ਅਸਲ 'ਚ ਫਿਰ ਉਸ ਤੋਂ ਬਾਅਦ ਇੱਕ ਇਹੋ ਜਿਹਾ ਇਨਸਾਨ ਆਉਂਦਾ ਗਾ, ਉਹ ਖੜ੍ਹ ਜਾਂਦਾ ਗਾ ਪਾਣੀ 'ਚ, ਸਾਰੀ ਰਾਤ ਖੜਾ ਰਹਿੰਦਾ ਗਾ, ਸਿਆਲ ਦੀ ਰੁੱਤ ਹੁੰਦੀ ਆ। ਉਹ ਅਮਲੀ ਹੁੰਦਾ ਗਾ, ਉਹ ਕੀ ਕਰਦਾ ਗਾ, ਇੱਕ ਦੂਰ ਰੋਹੀ ਬਿਆਬਾਨਾਂ 'ਚ ਨਾ ਦੀਵਾ ਜਗੀ ਜਾਂਦਾ ਹੁੰਦਾ ਗਾ ਤੇ ਉਹਦੀ ਪੀਣਕ ਲੱਗ ਜਾਂਦੀ ਆ ਉੱਥੇ। ਅਮਲੀ ਹੁੰਦਾ ਗਾ, ਅਮਲੀ ਦੀ ਪੀਣਕ ਲੱਗ ਜੇ, ਆਪਾਂ ਨੂੰ ਪਤਾ ਵੀ ਉਹ ਉਹਨੂੰ ਮੰਨ ਲਓ ਕੋਈ ਉਹ ਨਹੀਂ ਹੁੰਦਾ ਹੈ ਨਾ, ਪਤਾ ਨਹੀਂ ਲੱਗਦਾ ਕਿਸੇ ਵੀ ਚੀਜ਼ ਦਾ, ਜਿੱਥੇ ਪੀਣਕ ਲੱਗ ਗਈ ਲੱਗ ਗਈ। ਤੇ ਉਹ ਪੀਣਕ ਲਾ ਕੇ ਤੇ ਸਾਰੀ ਰਾਤ ਠੰਡੇ ਪਾਣੀ 'ਚ ਖੜਾ ਰਹਿੰਦਾ ਗਾ ਤੇ ਸਾਰੇ ਰਾਜ 'ਚ ਹਾਹਾਕਾਰ ਮੱਚ ਜਾਂਦੀ ਆ ਵੀ ਅਮਲੀ ਇਹ ਸ਼ਰਤ ਜਿੱਤ ਗਿਆ ਤੇ ਵੀ ਰਾਜੇ ਨੂੰ ਹੁਣ ਆਪਦੀ rajkumari ਦਾ ਵਿਆਹ ਕਰਨਾ ਪਊਗਾ ਉਹਦੇ ਨਾਲ। ਤੇ ਪਰ ਕੀ ਹੁੰਦਾ, ਰਾਜਾ ਆਪਦੀ ਸ਼ਰਤ ਤੋਂ ਮੁੱਕਰ ਜਾਂਦਾ ਗਾ, ਕਿਉਂਕਿ ਉਹ ਦੇਖਦਾ ਵੀ ਜਿਹੜੀ ਉਹਦੀ rajkumari ਹੁੰਦੀ ਆ ਉਹ ਸੋਹਣੀ ਬਾਹਲੀ ਹੁੰਦੀ ਹੈਗੀ, ਤੇ ਵੀ ਉਹ ਇੱਕ ਅਮਲੀ ਹੁੰਦਾ ਗਾ, ਵੀ ਅਮਲੀ ਦੇ ਨਾਲ ਵਿਆਹ ਕਿਵੇਂ ਕਰੂੰਗਾ ਮੈਂ। ਤੇ ਉਹ ਮੁੱਕਰ ਜਾਂਦਾ ਸ਼ਰਤ ਤੋਂ। ਤੇ ਕੀ ਹੁੰਦਾ ਗਾ, ਜਦੋਂ ਦਰਬਾਰ ਲੱਗਦਾ ਗਾ ਤੇ ਉੱਥੇ ਜਦੋਂ ਇਹ ਗੱਲ ਚੱਲਦੀ ਹੈ, ਵਜ਼ੀਰ ਕਹਿ ਦਿੰਦਾ ਗਾ ਵੀ ਰਾਜੇ ਨੂੰ ਕਹਿੰਦਾ ਜੀ ਵੀ ਤੁਸੀਂ ਆਪਦੀ ਸ਼ਰਤ ਤੋਂ ਮੁੱਕਰ ਗਏ, ਵੀ ਤੁਸੀਂ ਆਪਦੀ ਜ਼ੁਬਾਨ ਦੇ ਪੱਕੇ ਸੀਗੇ, ਤੁਸੀਂ ਕਿਹਾ ਸੀਗਾ ਵੀ ਮੈਂ ਜਿਹੜਾ ਵੀ ਜਿੱਤ ਗਿਆ ਹਨਾ ਸ਼ਰਤ ਇਹ ਤੇ ਮੈਂ ਉਹਦੇ ਨਾਲ ਆਪਦੀ rajkumari ਦਾ ਵਿਆਹ ਕਰੂੰਗਾ, ਪਰ ਤੁਸੀਂ ਸ਼ਰਤ ਤੋਂ ਮੁੱਕਰ ਗਏ। ਰਾਜਾ ਕਹਿੰਦਾ ਵੀ ਉਹ ਤਾਂ ਅਮਲੀ ਸੀਗਾ ਤੇ ਉਹ ਕਹਿੰਦਾ ਇੱਕ ਦੂਰ ਦੀਵਾ ਜਗੀ ਜਾਂਦਾ ਸੀ, ਕਹਿੰਦਾ ਉਹਨੇ ਤਾਂ ਉਹ ਤੋਂ ਸੇਕ ਲੈ ਲਿਆ, ਦੀਵੇ ਤੋਂ ਸੇਕ ਲੈ ਕੇ ਤੇ ਸੇਕ ਦੇ ਸਹਾਰੇ ਖੜਾ ਰਿਹਾ। ਤੇ ਇਹ ਗੱਲ ਸੁਣ ਕੇ ਵਜ਼ੀਰ ਨੂੰ ਗੁੱਸਾ ਆਉਂਦਾ ਗਾ ਤੇ ਉਹ ਕੀ ਕਰਦਾ, ਉਹ ਆਉਂਦਾ ਨਹੀਂ ਹੈਗਾ, ਦਰਬਾਰ 'ਚ ਨਹੀਂ ਆਉਂਦਾ ਤਿੰਨ ਚਾਰ ਦਿਨ। ਜਦੋਂ ਦਰਬਾਰ 'ਚ ਨਹੀਂ ਆਉਂਦਾ ਤੇ ਵਜ਼ੀਰ ਰਾਜੇ ਨੂੰ ਐਂ ਹੋ ਜਾਂਦਾ ਵੀ ਚਲੋ ਕੋਈ ਕੰਮ ਹੋ ਗਿਆ ਹੋਣਾ ਤਾਂ ਨਹੀਂ ਆਇਆ ਹੋਣਾ। ਉਹ ਦੇਖਦਾ ਗਾ ਥੋੜ੍ਹੇ ਦਿਨ ਵਜ਼ੀਰ ਪਰ ਆਉਂਦਾ ਨਹੀਂ ਹੈਗਾ ਫਿਰ ਵੀ। ਤੇ ਉਸ ਤੋਂ ਬਾਅਦ ਨਾ ਉਹ ਕੀ ਕਰਦਾ, ਉਹ ਆਪਦੇ ਸਿਪਾਹੀਆਂ ਨੂੰ ਭੇਜ ਦਿੰਦਾ ਗਾ ਵਜ਼ੀਰ ਕੋਲੇ ਵੀ ਤੁਸੀਂ ਜਾ ਕੇ ਨਾ ਵਜ਼ੀਰ ਨੂੰ ਲੈ ਕੇ ਆਓ, ਵੀ ਉਹ ਪੁੱਛੋ ਉਹਨੂੰ ਵੀ ਕਾਹਤੋਂ ਨਹੀਂ ਆਉਂਦਾ ਦਰਬਾਰ 'ਚ ਨਾ। ਜਦੋਂ ਸਿਪਾਹੀ ਜਾਂਦੇ ਹੈਗੇ ਇਕੱਠੇ ਹੋ ਕੇ ਤੇ ਜਾ ਕੇ ਵਜ਼ੀਰ ਨੂੰ ਪੁੱਛਦੇ ਆ ਵੀ ਤੂੰ ਆਇਆ ਕਿਉਂ ਨਹੀਂ ਗਾ? ਤੇ ਵਜ਼ੀਰ ਕਹਿੰਦਾ ਗਾ ਵੀ ਮੈਂ ਚੌਲ ਬਣਾਉਣਾ ਗਾ, ਵੀ ਮੈਂ ਮੇਰੇ ਜਦੋਂ ਚੌਲ ਬਣ ਗਏ ਵੀ ਮੈਂ ਉਦੋਂ ਆਊਂਗਾ। ਤੇ ਸਿਪਾਹੀ ਮੁੜ ਜਾਂਦੇ ਹੈਗੇ। ਸਿਪਾਹੀ ਜਾ ਕੇ ਰਾਜੇ ਨੂੰ ਕਹਿ ਦਿੰਦੇ ਆ ਵੀ ਜੀ ਵਜ਼ੀਰ ਨੇ ਤਾਂ ਐਂ ਆਖਿਆ ਗਾ ਵੀ ਜਦੋਂ ਮੇਰੇ ਚੌਲ ਬਣ ਗਏ ਵੀ ਮੈਂ ਤਾਂ ਉਦੋਂ ਆਊਂਗਾ। ਰਾਜੇ ਨੂੰ ਐਂ ਹੁੰਦਾ ਵੀ ਚੱਲ ਚੌਲ ਤਾਂ ਇੱਕ ਦਿਨ 'ਚ ਬਣ ਜਾਣਗੇ, ਵੀ ਆ ਜਾਊਗਾ। ਫੇਰ ਕਾਫੀ ਦਿਨ ਲੰਘ ਜਾਂਦੇ ਆ, ਫੇਰ ਨਹੀਂ ਆਉਂਦਾ ਵਜ਼ੀਰ। ਰਾਜਾ ਸੋਚਦਾ ਵੀ ਕੀ ਗੱਲ ਆ ਵੀ ਆਉਂਦਾ ਕਾਹਤੋਂ ਨਹੀਂ ਵਜ਼ੀਰ? ਤੇ ਉਹ ਫੇਰ ਸਿਪਾਹੀਆਂ ਨੂੰ ਭੇਜਦਾ ਗਾ। ਜੇ ਸਿਪਾਹੀ ਜਾ ਕੇ ਫੇਰ ਪੁੱਛਦੇ ਹੈਗੇ ਵੀ ਤੁਸੀਂ ਆਏ ਕਾਹਤੋਂ ਨਹੀਂ ਜੀ? ਤੇ ਵਜ਼ੀਰ ਫੇਰ ਕਹਿ ਦਿੰਦਾ ਗਾ ਵੀ ਜਦੋਂ ਮੇਰੇ ਚੌਲ ਬਣ ਗਏ ਵੀ ਮੈਂ ਤਾਂ ਉਦੋਂ ਆਊਂਗਾ, ਤੁਸੀਂ ਜਾ ਕੇ ਰਾਜੇ ਨੂੰ ਕਹਿ ਦਿਓ। ਉਹ ਜਾ ਕੇ ਰਾਜੇ ਨੂੰ ਕਹਿ ਦਿੰਦੇ ਹੈਗੇ ਵੀ ਵਜ਼ੀਰ ਨੇ ਤਾਂ ਜੀ ਉਹੀ ਗੱਲ ਕਹੀ ਹੈ ਵੀ ਮੇਰੇ ਜਦੋਂ ਚੌਲ ਬਣ ਗਏ ਮੈਂ ਤਾਂ ਫੇਰ ਆਊਂਗਾ। ਰਾਜਾ ਸੋਚਦਾ, ਰਾਜਾ ਸੋਚਣ ਲੱਗ ਜਾਂਦਾ, ਸੋਚੀ ਪੈ ਜਾਂਦਾ ਗਾ ਵੀ ਕਮਾਲ ਦੀ ਗੱਲ ਆ ਵੀ ਇਹੋ ਜਿਹੇ ਕਿਹੜੇ ਚੌਲ ਆ ਜਿਹੜੇ ਵੀ ਇੰਨੇ ਦਿਨ ਹੋ ਗਏ ਬਣੇ ਨਹੀਂ ਹੈਗੇ। ਤੇ ਰਾਜਾ ਕਹਿੰਦਾ ਵੀ ਮੈਂ ਆਪ ਹੀ ਜਾਨਾ ਗਾ। ਰਾਜਾ ਵਗ ਜਾਂਦਾ ਗਾ ਸਿਪਾਹੀਆਂ ਨੂੰ ਲਾ- ਨਾਲ ਲੈ ਕੇ। ਜਦੋਂ ਜਾ ਕੇ ਦੇਖਦਾ ਗਾ ਤੇ ਵਜ਼ੀਰ ਨੇ ਚੌਲ ਛੱਤ ਨਾਲ ਟੰਗ ਰੱਖੇ ਹੁੰਦੇ ਆ ਤੇ ਅੱਗ ਮਚਾ ਰੱਖੀ ਹੁੰਦੀ ਆ ਥੱਲੇ। ਤੇ ਰਾਜਾ ਕਹਿ ਦਿੰਦਾ ਗਾ ਵੀ ਤੂੰ ਤਾਂ ਕਹਿੰਦਾ ਸੀ ਵੀ ਮੈਂ ਚੌਲ ਬਣ ਕੇ ਜਦੋਂ ਆਊਂ, ਵੀ ਚੌਲ ਤੇਰੇ ਕਿਵੇਂ ਬਣਨਗੇ, ਤੂੰ ਤਾਂ ਛੱਤ ਨਾਲ ਟੰਗ ਰੱਖਿਆ ਚੌਲ ਤੇ ਅੱਗ ਤੂੰ ਥੱਲੇ ਮਚਾ ਰੱਖੀ ਆ। ਰਾਜੇ ਨੇ ਅਹ ਵਜ਼ੀਰ ਨੇ ਇੱਕ ਕੈਟਲ 'ਚ ਪਾ ਕੇ ਉੱਪਰ ਟੰਗ ਰੱਖੇ ਹੁੰਦੇ ਹੈਗੇ ਚੌਲ ਤੇ ਥੱਲੇ ਅੱਗ ਮਚਾ ਰੱਖੀ ਹੁੰਦੀ ਆ। ਉਹ ਕਹਿੰਦਾ ਵੀ ਇਹ ਤਾਂ ਸੇਕ ਹੀ ਨਹੀਂ ਲੱਗਦਾ। ਰਾਜਾ ਕਹਿੰਦਾ ਇਹਨਾਂ ਨੂੰ ਚੌਲਾਂ ਨੂੰ ਜੋ ਸੇਕ ਹੀ ਨਹੀਂ ਲੱਗਿਆ ਫਿਰ ਬਣਨਗੇ ਕਿਵੇਂ? ਵਜ਼ੀਰ ਕਹਿੰਦਾ ਫਿਰ ਉੱਥੇ ਵੀ ਜਦੋਂ ਜੀ ਤੁਸੀਂ ਕਿਹਾ ਸੀਗਾ ਵੀ ਮੈਂ ਆਪਦੀ rajkumari ਦਾ ਵਿਆਹ ਕਰੂੰਗਾ ਜਿਹੜਾ ਮੰਨ ਲਓ ਠੰਡੇ ਪਾਣੀ 'ਚ ਖੜਾ ਰਿਹਾ ਹਨਾ, ਤੇ ਇੱਕ ਜਿਹੜਾ ਅਮਲੀ ਸੀਗਾ ਉਹ ਇਹ ਸ਼ਰਤ ਜਿੱਤ ਗਿਆ, ਤੇ ਪਰ ਤੁਸੀਂ ਉੱਥੇ ਕਿਹਾ ਵੀ ਇੱਕ ਦੂਰ ਜਿਹੜਾ ਰੋਹੀ ਬਿਆਬਾਨਾਂ 'ਚ ਦੀਵਾ ਜਗੀ ਜਾਂਦਾ ਸੀਗਾ, ਵੀ ਉਹ ਅਮਲੀ ਤਾਂ ਉਹ ਦੀਵੇ ਦੇ ਸੇਕ ਦੇ ਨਾਲ ਖੜਾ ਰਿਹਾ, ਤੁਸੀਂ ਇਹ ਗੱਲ ਕਹੀ ਹੈ ਨਾ। ਰਾਜਾ ਕਹਿੰਦਾ ਵੀ ਹਾਂ। ਤੇ ਕਹਿੰਦਾ ਵੀ ਜਦੋਂ ਇੱਕ ਅਮਲੀ ਐਡੀ ਦੂਰੋਂ ਸੇਕ ਲੈ ਸਕਦਾ ਦੀਵੇ ਦਾ, ਤੇ ਫਿਰ ਮੇਰੇ ਚੌਲਾਂ ਨੂੰ ਕਿੱਡੀ ਕੁ ਗੱਲ ਆ ਹਨਾ, ਇਹ ਤਾਂ ਵੀ ਛੱਤ ਨਾਲ ਹੀ ਟੰਗਿਆ ਮੈਂ ਤੇ ਅੱਗ ਇਹਦੇ ਥੱਲੇ ਮਚਾਈ ਹੈਗੀ ਧਰਤੀ ਤੇ, ਤੇ ਵੀ ਇੰਨੀ ਕੁ ਦੂਰੋਂ ਫਿਰ ਤਾਂ ਸੇਕ ਲੱਗ ਹੀ ਜਾਊਗਾ ਚੌਲਾਂ ਨੂੰ।
ਵੀ ਜਦੋਂ ਉਹ ਐਡੀ ਦੂਰੋਂ ਲੈ ਸਕਦਾ ਗਾ ਸੇਕ ਹਨਾ ਦੀਵੇ ਦਾ। ਤੇ ਰਾਜਾ ਹੁੰਦਾ ਜਿਹੜਾ, ਉਹ ਇਹ ਗੱਲ ਸੁਣ ਕੇ ਸ਼ਰਮਿੰਦਾ ਹੋ ਜਾਂਦਾ ਗਾ ਤੇ ਉਹ ਆਪਦੀ ਗਲਤੀ ਮੰਨ ਲੈਂਦਾ, ਕਹਿ ਦਿੰਦਾ ਵੀ ਠੀਕ ਆ, ਵੀ ਚਲੋ ਮੈਂ ਆਪਦੀ ਰਾਜਕੁਮਾਰੀ ਦਾ ਵਿਆਹ ਕਰ ਦੂੰਗਾ ਉਹਦੇ ਨਾਲ। ਤੇ ਉਸ ਤੋਂ ਬਾਅਦ ਉਹ ਆਪਦੇ ਦਰਬਾਰ 'ਚ ਆ ਜਾਂਦੇ ਹੈਗੇ, ਦਰਬਾਰ ਲੱਗਦਾ ਤੇ ਆਪਦੀ ਰਾਜਕੁਮਾਰੀ ਦੇ ਵਿਆਹ ਦੀਆਂ ਉਹ ਤਿਆਰੀਆਂ ਸ਼ੁਰੂ ਕਰ ਦਿੰਦੇ ਆ ਤੇ ਵਿਆਹ ਕਰ ਦਿੰਦਾ ਗਾ ਰਾਜਾ। ਤੇ ਮਿੱਤਰੋ, ਇਹ ਆਪਣੀ ਕਹਾਣੀ ਤੁਹਾਨੂੰ ਕਿਵੇਂ ਲੱਗੀ ਹਨਾ? ਇਹੋ ਜਿਹੀਆਂ ਕਹਾਣੀਆਂ ਤੁਹਾਨੂੰ ਆਪਾਂ ਅੱਗੇ ਵੀ ਹੋਰ ਸੁਣਾਉਂਦੇ ਰਹਾਂਗੇ ਤੇ ਆਪਣੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਅੱਗੇ ਵੀ ਸ਼ੇਅਰ ਕਰੋ। ਮਿਲਦੇ ਹਾਂ ਤੁਹਾਨੂੰ ਅਗਲੀ ਕਹਾਣੀ 'ਚ। ਧੰਨਵਾਦ।